ਬੀਤੇ ਕੁਝ ਦਿਨਾਂ ਤੋਂ ਪੰਜਾਬ ਦੇ ਵਿੱਚ ਇੱਕ ਮਸਲਾ ਬੜਾ ਹੀ ਗਰਮਾਇਆ ਹੋਇਆ ਹੈ, ਜਿਸ ਦੇ ਵਿੱਚ ਇੱਕ ਆਮ ਆਦਮੀ ਪਾਰਟੀ ਦੇ ਲੀਡਰ ਦਾ ਨਾਮ ਆ ਰਿਹਾ ਹੈ, ਜਿਸ ਦਾ ਨਾਮ ਹੈ ਗਗਨਦੀਪ ਸਿੰਘ ਉਰਫ ਐਪਲ, ਜਿਸ ਨੂੰ ਐਪਲ ਕਿਹਾ ਜਾਂਦਾ ਹੈ। ਤੇ ਐਪਲ ਨੇ ਉਹ ਕਹਾਣੀ ਬਣਾ ਦਿੱਤੀ ਜਿਹੜੀ ਕਿ ਤੁਸੀਂ ਹਮੇਸ਼ਾ ਫਿਲਮਾਂ ਦੇ ਵਿੱਚ ਸੁਣੀ ਜਾਂ ਦੇਖੀ ਹੋਵੇਗੀ, ਖਾਸ ਕਰ ਉਹ ਫਿਲਮ ਜਿਹੜੀ Akshay Kumar ਦੀ special 26 ਹੈ। ਉਸੇ ਤਰ੍ਹਾਂ ਦਾ ਹੀ ਐਪਲ ਨੇ ਜਿਹੜਾ ਕਾਂਡ ਹੈ ਉਹ ਰਚਿਆ ਤੇ ਆਪਣੇ ਦੋਸਤਾਂ ਨੂੰ ਨਾਲ ਮਿਲ ਕੇ ਨਕਲੀ ਪੁਲਿਸ ਮੁਲਾਜ਼ਮਾਂ ਦੀ ਟੀਮ ਬਣਾ ਕੇ ਨੋਇਡਾ ਦੇ ਵਿੱਚ, ਜਿਹੜਾ ਦਿੱਲੀ ਤੋਂ ਅੱਗੇ ਸ਼ਹਿਰ ਵਸਦਾ ਹੈ ਨੋਇਡਾ, ਯੂਪੀ ਦੇ ਵਿੱਚ ਆਉਂਦਾ ਹੈ, ਉੱਥੇ ਜਾ ਕੇ ਫਰਜ਼ੀ ਕਾਲ ਸੈਂਟਰ ਦੇ ਉੱਤੇ ਧਾਵਾ ਬੋਲਿਆ, ਰੇਡ ਮਾਰੀ ਤੇ ਉਹਨਾਂ ਦੇ ਤਿੰਨ ਬੰਦਿਆਂ ਨੂੰ ਚੁੱਕ ਕੇ ਪੰਜਾਬ ਲੈ ਆਂਦਾ ਤੇ ਪੰਜਾਬ ਲਿਆ ਕੇ ਖੰਨੇ ਦੇ ਥਾਣੇ ਦੇ ਵਿੱਚ, ਯਾਨੀ ਕਿ ਤੁਸੀਂ ਇਹ ਲਗਾ ਲਓ ਕਿ ਜਿੱਥੇ ਉਹਦੀ ਥੋੜੀ ਜਾਣ ਪਹਿਚਾਣ ਹੋਵੇਗੀ, ਉੱਥੇ ਉਸਨੇ ਉਹਨਾਂ ਨੂੰ ਲੈ ਕੇ ਗਿਆ। ਕਦੀ ਇੱਕ ਢਾਬੇ ਦੇ ਕਮਰੇ ਦੇ ਵਿੱਚ ਬੰਦ ਕਰਕੇ ਰੱਖਿਆ ਤੇ 8 ਤੋਂ 10 ਕਰੋੜ ਦੀ ਮੰਗ ਕੀਤੀ ਤੇ 8 ਤੋਂ 10 ਕਰੋੜ ਦੀ ਮੰਗ ਕਰਨ ਤੋਂ ਬਾਅਦ ਲਗਾਤਾਰ ਘਟਦਾ ਰਿਹਾ, ਕਦੀ 8 ਲੱਖ, 10 ਲੱਖ, ਫਿਰ ਕਿਤੇ ਨਾ ਕਿਤੇ ਲਿਆ ਕੇ 70 ਲੱਖ ਤੇ ਗੱਲ ਲੈ ਆਂਦੀ। ਤੇ ਇਸੇ ਵਿਚਾਲੇ ਹੀ ਜਦੋਂ ਥਾਣੇ ਦੇ ਵਿੱਚ ਰਾਤ ਨੂੰ ਬੰਦਿਆਂ ਨੂੰ ਲੈ ਕੇ ਜਾਇਆ ਗਿਆ ਤੇ ਥਾਣਾ ਖੰਨਾ ਦਾ ਜਿਹੜਾ ਥਾਣਾ ਪੈਂਦਾ ਹੈ, ਉਹਦੇ ਵਿੱਚ ਜਿਹੜਾ ਮਾਮਲਾ ਫੜਿਆ ਗਿਆ, ਉੱਥੇ ਦੇ ਜਿਹੜੇ ASI ਤੇ SI ਨੇ ਉਹਨਾਂ ਨੇ ਗੱਲ ਨੂੰ ਸਮਝ ਲਿਆ ਕਿ ਆਖਿਰਕਾਰ ਇਹ ਥਾਣੇ ਦੇ ਨਾਮ ਦੇ ਉੱਤੇ ਲੋਕਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ। ਤੇ ਉਸ ਤੋਂ ਬਾਅਦ ਇਹ ਸਾਰੀ ਸੀਨ ਦਾ ਖੁਲਾਸਾ ਹੋਇਆ। ਤਸਵੀਰਾਂ ਜਿਹੜੀਆਂ ਨਾਲ ਨਾਲ ਚੱਲ ਰਹੀਆਂ ਨੇ, ਇਹ ਉਹੀ ਨੌਜਵਾਨ ਹੈ ਜਿਹਦਾ ਨਾਮ ਗਗਨਦੀਪ ਸਿੰਘ ਉਰਫ ਐਪਲ ਹੈ, ਜਿਸ ਨੂੰ ਆਮ ਆਦਮੀ ਪਾਰਟੀ ਨੇ ਲੁਧਿਆਣਾ ਦੇ ਸਾਊਥ ਦਾ ਕੋਆਰਡੀਨੇਟਰ ਵੀ ਲਗਾਇਆ ਹੋਇਆ। ਤੇ ਹੁਣ ਤੁਹਾਨੂੰ FIR ਦੇ ਵਿੱਚ ਮੈਂ ਦੱਸਦਾ ਕਿ ਸਾਰੀ ਕਹਾਣੀ ਦਾ ਸੀਨ ਕਿਵੇਂ ਬਣਾਇਆ ਗਿਆ। FIR ਤੁਸੀਂ ਨਾਲ ਨਾਲ ਚੱਲਦੀ ਹੋਈ ਦੇਖ ਸਕਦੇ ਹੋ ਤੇ ਮੇਰੇ ਹੱਥ ਦੇ ਵਿੱਚ ਵੀ FIR ਜਿਹੜੀ ਤੁਸੀਂ ਦੇਖ ਸਕਦੇ ਹੋ। ਤੇ FIR ਦੇ ਵਿੱਚ ਜਿਹੜੀ ਕਹਾਣੀ ਦੱਸੀ ਗਈ ਉਹ ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ ਤੇ ਇਹ ਵੀ ਸੋਚੋਗੇ ਕਿ ਆਖਿਰਕਾਰ ਇਹ ਸੱਚੀ ਕਲਯੁਗ ਚੱਲ ਰਿਹਾ ਹੈ। ਲੋਕ ਇੰਨੇ ਪੈਸੇ ਦੇ ਭੁੱਖੇ ਹੋ ਗਏ ਨੇ ਕਿ ਕਿਸੇ ਨੂੰ ਵੀ ਆਪਣੇ ਆਪ ਨੂੰ ਨਕਲੀ ਪੁਲਿਸ ਵਾਲਾ ਬਣ ਕੇ ਕਿਸੇ ਦੇ ਵੀ ਘਰ ਜਾ ਕੇ ਕਿਸੇ ਨੂੰ ਕਿਡਨੈਪ ਕਰਕੇ ਉਹ ਤੋਂ ਪੈਸੇ ਦੀ ਮੰਗ ਕਰ ਲੂੰਗੇ। ਚਲੋ ਆਓ ਤੁਹਾਨੂੰ ਆ ਸੁਣਾਉਂਦੇ ਹਾਂ। ਤਾਂ ਇਹ ਤੁਸੀਂ ਪਹਿਲਾ ਪੰਨਾ ਵੇਖ ਰਹੇ ਹੋ ਜਿਹਦੇ ਉੱਤੇ 6 ਜਿਹੜੇ ਜਿਨ੍ਹਾਂ ਦੇ ਉੱਤੇ ਨਾਮ ਦਰਜ ਕੀਤੇ ਗਏ ਨੇ FIR ਦੇ ਵਿੱਚ। ਸਭ ਤੋਂ ਪਹਿਲਾ ਨਾਮ HC Balwinder Singh, ਇਹ ਸੱਚੀ ਪੁਲਿਸ ਮੁਲਾਜ਼ਮ ਹੈ ਜਿਹਦਾ ਨਾਮ ਬਲਵਿੰਦਰ ਸਿੰਘ ਹੈੱਡ ਕਾਂਸਟੇਬਲ ਹੈ। ਤੇ ASI Kuldeep Singh ਜਿਹੜਾ ਕਿ GRP ਦਾ ਹੈ, ਯਾਨੀ ਕਿ GRP ਜਿਹੜੀ ਰੇਲ ਪੁਲਿਸ ਹੁੰਦੀ ਹੈ। ਉਸ ਤੋਂ ਬਾਅਦ ਕਿਰਨਦੀਪ ਸਿੰਘ ਤੇ ਉਸ ਤੋਂ ਬਾਅਦ ਗਗਨਦੀਪ ਸਿੰਘ ਗਗਨ ਉਰਫ ਐਪਲ, ਜਿਸ ਨੂੰ ਇਹਦਾ ਮਾਸਟਰਮਾਈਂਡ ਵੀ ਦੱਸਿਆ ਜਾ ਰਿਹਾ। ਤੇ ਛੇਵਾਂ ਮਣੀ। ਇਹਦੇ ਵਿੱਚ ਲਿਖਿਆ ਜਾਂਦਾ ਹੈ ਕਿ ਤਕਰੀਬਨ ਰਾਤ ਦੇ 7 ਵਜੇ ਐਸਆਈ ਸਮੇਤ ਕਰਮਚਾਰੀਆਂ ਦਾ ਮੁਕੱਦਮਾ ਨੰਬਰ ਇੱਦਾਂ ਇੱਦਾਂ ਤੇ ਥਾਣਾ ਸਾਈਬਰ ਕ੍ਰਾਈਮ ਖੰਨਾ ਦੇ ਸੰਬੰਧ ਵਿੱਚ ਰਵਾਨਾ ਸੀ। ਹਾਜ਼ਰ ਥਾਣਾ ਦੇ ਵਕਤ ਕਰੀਬ ਰਾਤੀ 7 ਵਜੇ ਥਾਣੇ 'ਚ ਦੇਖਿਆ ਕਿ ਥਾਣੇ ਦੀ ਰਸੋਈ ਵਿੱਚ ਕਾਫੀ ਵਿਅਕਤੀ ਮੌਜੂਦ ਨੇ, ਯਾਨੀ ਕਿ ਜਿਹੜੀ ਥਾਣੇ ਦੀ ਰਸੋਈ ਹੁੰਦੀ ਹੈ ਉਹਦੇ ਕੁਝ ਲੋਕ ਨੇ, ਜਿਸ ਦੇ ਵਿੱਚ ਏਐਸਆਈ ਕੁਲਦੀਪ ਸਿੰਘ, ਜਿਸ ਦਾ ਨੰਬਰ ਜੀਆਰਪੀ ਹੈ, ਜਿਹੜਾ ਤੁਹਾਨੂੰ ਦੱਸਿਆ ਕਿ ਜਿਹੜਾ ਰੇਲਵੇ ਪੁਲਿਸ ਦਾ ਏਐਸਆਈ ਹੈ, ਉਹਦੇ ਨਾਲ ਐਚਸੀ ਬਲਵਿੰਦਰ ਸਿੰਘ ਤੇ ਦੂਸਰਾ ਇੱਕ ਤੀਸਰਾ ਬੰਦਾ ਨਾ ਜਿਹਦਾ ਨਾਂ ਨਹੀਂ ਪਤਾ, ਉਹ ਵੀ ਆਪਣੇ ਨੂੰ ਪੁਲਿਸ ਕਰਮਚਾਰੀ ਦੱਸ ਰਿਹਾ ਸੀ। ਇਹ ਤਿੰਨ ਬੰਦੇ ਤੇ ਇਹਨਾਂ ਦੇ ਨਾਲ ਤਿੰਨ ਹੋਰ ਪ੍ਰਾਈਵੇਟ ਬੰਦੇ, ਜਿਨ੍ਹਾਂ ਦੇ ਵਿੱਚ ਪਹਿਲਾ ਨਾਮ ਕਿਰਨਦੀਪ ਸਿੰਘ, ਠੀਕ ਹੈ, ਦੂਸਰਾ ਨਾਮ ਮਨੀ ਜਿਹੜਾ ਗਿਆਸਪੁਰਾ ਦਾ ਰਹਿਣ ਵਾਲਾ ਹੈ, ਤੇ ਤੀਸਰਾ ਨਾਮ ਤਰੁਣ ਗਗਨਦੀਪ ਉਰਫ ਐਪਲ, ਜਿਸ ਦਾ ਜਿਹੜਾ ਕਿ ਤੁਸੀਂ ਫੋਟੋਆਂ 'ਚ ਵੇਖ ਸਕਦੇ ਹੋ, ਜਿਹੜਾ ਕਿ ਆਮ ਆਦਮੀ ਪਾਰਟੀ ਦਾ ਲੀਡਰ ਹੈ, ਆਪਣੇ ਆਪ ਨੂੰ ਕਹਾਉਂਦਾ ਲੀਡਰ ਹੈ, ਤੇ ਇਹਦੀਆਂ ਫੋਟੋਆਂ ਵੀ ਤੁਸੀਂ ਵੇਖੋ ਵੱਖ-ਵੱਖ ਮੰਤਰੀਆਂ ਦੇ ਨਾਲ ਵੀ ਹੈ। ਇਹ ਤਿੰਨ ਜਾਣੇ ਤੇ ਇਹਨਾਂ ਦੇ ਨਾਲ ਹੀ ਜਿਹੜਾ ਇੱਕ ਹੋਰ ਬੰਦਾ ਸੀਗਾ, ਜਿਹੜੇ ਤਿੰਨ ਹੋਰ ਬੰਦੇ, ਜਿਹਦੇ ਵਿੱਚ ਪਹਿਲਾ ਨਾਮ ਆਂਦਾ ਹੈਗਾ ਹੈ ਜੀ ਤਰੁਣ ਅਗਰਵਾਲ, ਜਿਹੜਾ ਕਿ ਅਹਿਮਦਾਬਾਦ ਦਾ ਰਹਿਣ ਵਾਲਾ, ਉਸ ਤੋਂ ਬਾਅਦ ਹਰੇਤ ਸ਼ਾਹ, ਉਹ ਵੀ ਅਹਿਮਦਾਬਾਦ ਦਾ ਰਹਿਣ ਵਾਲਾ, ਤੇ ਉਸ ਤੋਂ ਬਾਅਦ ਥੁਰਾਈ ਰਾਜ ਜਿਹੜਾ ਕਿ ਤਾਮਿਲਨਾਡੂ ਦਾ ਰਹਿਣ ਵਾਲਾ ਹੈ। ਤੇ ਜਦੋਂ ਐਸਆਈ ਨੇ, ਜਿਹੜੇ ਉਸ ਥਾਣੇ ਦੇ ਐਸਆਈ ਸੀ, ਉਹਨੇ ਪੁੱਛਿਆ ਕਿ ਆਖਿਰਕਾਰ ਕੀ ਇਹ ਸਾਰਾ ਮਾਮਲਾ ਹੈ, ਤੇ ਐਚਸੀ ਬਲਵਿੰਦਰ ਸਿੰਘ ਨੇ ਕਿਹਾ ਕਿ ਇਹ ਤਿੰਨ ਵਿਅਕਤੀ ਸਾਈਬਰ ਫਰਾਡ ਕਰਨ ਦੇ ਆਦੀ ਨੇ ਤੇ ਇਹਨਾਂ ਖਿਲਾਫ ਫਰਾਡ ਸੰਬੰਧੀ ਮਾਮਲਾ ਦਰਜ ਕਰਕੇ ਕਾਰਵਾਈ ਕੀਤੀ ਜਾਵੇ। ਤੇ ਐਸਆਈ ਨੇ ਜਦੋਂ ਬਲਵਿੰਦਰ ਸਿੰਘ ਨੂੰ ਪੁੱਛਿਆ ਕਿ ਇਹ ਤਿੰਨੋਂ ਵਿਅਕਤੀ ਇਹ ਕਿੱਥੋਂ ਦੇ ਨੇ, ਕੌਣ ਹੈਗੇ ਨੇ, ਤੇ ਉਹਨਾਂ ਨੇ ਫਿਰ ਉਸ ਤੋਂ ਬਾਅਦ ਦੱਸਿਆ ਕਿ ਹਾਜ਼ਰੀਨ ਵਿਅਕਤੀ ਪਾਸੋਂ ਵਾਰੀ-ਵਾਰੀ ਪੁੱਛਗਿੱਛ ਕੀਤੀ ਗਈ। ਜਦੋਂ ਐਸਆਈ ਨੇ ਬਾਕੀ ਜਿਹੜੇ ਤਿੰਨ ਜਿਹੜੇ ਨੋਇਡਾ ਤੋਂ ਚੱਕ ਕੇ ਲਿਆਂਦੇ ਬੰਦੇ, ਉਹਨਾਂ ਨੂੰ ਪੁੱਛਿਆ ਗਿਆ ਤੇ ਉਹਨਾਂ ਨੇ ਦੱਸਿਆ ਕਿ ਸਾਨੂੰ ਨੋਇਡਾ ਦਿੱਲੀ ਦੇ ਸੈਕਿੰਡ ਫਲੋਰ 136 ਸੈਕਟਰ ਵਿੱਚੋਂ ਦਫ਼ਤਰ ਹੈ ਜੀ ਉੱਥੇ ਉਹਨਾਂ ਦਾ, ਤੇ ਉਹਦੇ ਵਿੱਚ ਇਹ ਤਕਰੀਬਨ 10 ਵਜੇ ਰਾਤ ਨੂੰ ਚਾਰ ਜਾਣੇ ਆਏ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਜਿੱਥੇ ਬਲਵਿੰਦਰ ਸਿੰਘ ਨੇ ਆਪਣਾ ਅਹੁਦਾ ਸੁਪਰੀਡੈਂਟ ਆਫ ਪੁਲਿਸ ਦੱਸਿਆ, ਯਾਨੀ ਕਿ ਜਿਹੜਾ ਇੱਕ ਹੈੱਡ ਕਾਂਸਟੇਬਲ ਆ ਉਹਨੇ ਆਪਣੇ ਆਪ ਨੂੰ ਐਸਪੀ ਦੱਸਿਆ, ਤੇ ਗਗਨਦੀਪ ਸਿੰਘ ਉਰਫ ਐਪਲ ਨੇ ਆਪਣੀ ਪਹਿਚਾਨ ਡੀਐਸਪੀ ਦੱਸੀ। ਆਮ ਆਦਮੀ ਪਾਰਟੀ ਦੇ ਲੀਡਰ ਨੇ ਆਪਣੇ ਆਪ ਨੂੰ ਡੀਐਸਪੀ ਬਣਾ ਲਿਆ। ਉਸ ਤੋਂ ਬਾਅਦ ਕਿਰਨਦੀਪ ਸਿੰਘ ਦੇ ਹੱਥ ਦੇ ਵਿੱਚ ਅਸਲਾ ਸੀ ਤੇ ਐਸਪੀ ਬਲਵਿੰਦਰ ਸਿੰਘ ਦਾ ਉਕਤ ਆਪਣੇ ਆਪ ਨੂੰ ਗਨਮੈਨ ਦੱਸ ਰਿਹਾ ਸੀ। ਬਲਵਿੰਦਰ ਸਿੰਘ ਜਿਹੜਾ ਕਿ ਹੈੱਡ ਕਾਂਸਟੇਬਲ ਆ, ਉਹ ਆਪਣੇ ਆਪ ਨੂੰ ਐਸਪੀ ਬਣ ਕੇ ਗਿਆ ਤੇ ਉਹ ਉਹਨੂੰ ਕਹਿ ਰਿਹਾ ਕਿ ਮੈਂ ਇਹਦਾ ਗਨਮੈਨ ਸੀਗਾ। ਉਸ ਤੋਂ ਬਾਅਦ ਐਪਲ ਨੇ ਆਪਣੀ ਪਹਿਚਾਨ ਦੱਸੀ ਸੀ ਕਿ ਮੈਂ ਡੀਐਸਪੀ ਹਾਂ, ਤੇ ਇੱਕ ਹੋਰ ਬੰਦਾ ਜਿਸ ਦੇ ਗਲੇ ਤੇ ਟੈਟੂ ਬਣਿਆ ਹੋਇਆ ਸੀ ਤੇ 6 ਫੁੱਟ ਲੰਬਾ ਸੀ ਤੇ ਰੰਗ ਉਹਦਾ ਗੋਰਾ ਸੀ। ਉਸ ਤੋਂ ਬਾਅਦ ਇਹਨਾਂ ਨੇ ਸਾਨੂੰ ਸਾਡੇ ਸਾਰੇ ਸਟਾਫ ਨੂੰ ਇੱਕ ਪਾਸੇ ਕਰਤਾ ਤੇ ਸਾਨੂੰ ਤਿੰਨਾਂ ਨੂੰ ਆਪਣੀ ਗੱਡੀ, ਇੱਕ ਇਹਨਾਂ ਦੀ ਗੱਡੀ ਐਮਜੀ ਹੈਕਟਰ ਕਾਲੇ ਰੰਗ ਦੀ ਤੇ ਦੂਸਰੀ ਗੱਡੀ ਕੀਆ ਸੈਲਟੋਸ ਉਹ ਵੀ ਕਾਲੇ ਰੰਗ ਦੀ, ਤੇ ਇਹਨਾਂ ਨੂੰ ਉੱਥੋਂ ਚੱਕਿਆ ਤੇ ਉੱਥੋਂ ਚੱਕ ਕੇ ਇਹਨਾਂ ਨੂੰ ਦੱਸਿਆ ਕਿ ਤੁਹਾਡੇ ਖਿਲਾਫ ਸਾਈਬਰ ਹੱਬ ਦੇ ਵਿੱਚ, ਸਾਈਬਰ ਸੈੱਲ ਦੇ ਵਿੱਚ ਚੰਡੀਗੜ੍ਹ 'ਚ ਮਾਮਲਾ ਦਰਜ ਹੈ। ਤੇ ਨੋਇਡਾ ਤੋਂ ਚੱਲ ਕੇ ਇਹ ਉਹਨਾਂ ਨੂੰ ਪੰਜਾਬ ਲੈ ਕੇ ਆਏ। ਪੰਜਾਬ ਲੈ ਕੇ ਆਏ ਤੇ ਉੱਥੇ ਉਹਨਾਂ ਨੇ ਰਸਤੇ ਦੇ ਵਿੱਚ ਜ਼ਿਮੀਂਦਾਰਾ ਢਾਬਾ ਰਾਤੀ 3 ਵਜੇ ਜ਼ਿਮੀਂਦਾਰਾ ਢਾਬਾ ਦੇ ਵਿੱਚ ਉਹਨਾਂ ਨੇ 114 ਨੰਬਰ ਕਮਰਾ ਜਿਹੜਾ ਹੈ ਉਹ ਬੁੱਕ ਕੀਤਾ ਸੀ। ਉੱਥੇ ਇਹਨਾਂ ਤਿੰਨਾਂ ਨੂੰ ਲਿਜਾਇਆ ਗਿਆ, ਜਿੱਥੇ ਉਹਨਾਂ ਦੇ ਨਾਲ ਜਿਵੇਂ ਉਹਨਾਂ ਨੇ ਸਾਰਾ ਇਸ FIR ਦੇ ਵਿੱਚ ਦੱਸਿਆ ਕਿ ਉਹਨਾਂ ਦੇ ਨਾਲ ਸੈਟਿੰਗ ਕਰਨ ਦੀ ਕੋਸ਼ਿਸ਼ ਕੀਤੀ ਕਿ ਤੁਹਾਨੂੰ ਅਸੀਂ ਛੱਡ ਦਾਂਗੇ, ਜੋ ਵੀ ਉਹਨਾਂ ਦੇ ਫੋਨ ਖੋਏ, ਉਹਨਾਂ ਨਾਲ ਜਿੱਦਾਂ ਧਮਕੀਆਂ ਦਿੱਤੀਆਂ, ਨੂੰ ਡਰਾਣਾ ਧਮਕਾਣਾ ਸ਼ੁਰੂ ਕੀਤਾ। ਅਕਸਰ ਜਿਹੜੇ ਲੋਕ ਪੈਸੇ ਲੁੱਟਦੇ ਨੇ ਉਹਨਾਂ ਦਾ ਜੋ ਕੰਮ ਹੁੰਦਾ। ਉਸ ਤੋਂ ਬਾਅਦ ਡੀਲ ਕੀਤੀ ਕਿ 10 ਕਰੋੜ ਰੁਪਏ ਲੱਗਣਗੇ ਤੁਹਾਨੂੰ ਛੱਡਣ ਦੇ। 10 ਕਰੋੜ ਰੁਪਏ ਇਹਨਾਂ ਨੇ ਉਹਨਾਂ ਨੂੰ ਜਾਲੀ ਕੇਸ 'ਚ ਫਸਾਉਣ ਦੇ, ਅਤੇ ਨਾ ਤਾਂ ਕੋਈ ਪੁਲਿਸ ਵਾਲੇ ਸੀ ਨਾ ਤਾਂ ਕੁਛ ਸੀ, ਫਿਰ ਵੀ ਉਹਨਾਂ ਤੋਂ 10 ਕਰੋੜ ਰੁਪਏ ਮੰਗੇ। ਉਸ ਤੋਂ ਬਾਅਦ ਉਹਨਾਂ ਨੇ ਅੱਗੇ ਲਿਖਿਆ ਕਿ ਅਸੀਂ ਇੰਨੇ ਪੈਸੇ ਨਹੀਂ ਦੇ ਸਕਦੇ ਤੇ ਕਰੀਬ 10 ਮਿੰਟ ਬਾਅਦ ਕੁਲਦੀਪ ਸਿੰਘ ਨਾਮ ਦਾ ਵਿਅਕਤੀ, ਜੋ ਆਪਣੇ ਆਪ ਨੂੰ ਕਹਿੰਦਾ ਕਿ ਮੈਂ ਗੱਲਬਾਤ ਕਰਦਾ ਹਾਂ ਤੁਹਾਡੇ ਨਾਲ, ਤੇ 2 ਕਰੋੜ ਰੁਪਏ ਮੰਗਵਾਉਣ ਲਈ ਕਿਹਾ ਤੇ ਕੁਲਦੀਪ ਸਿੰਘ ਨੇ 2 ਕਰੋੜ ਰੁਪਏ ਕਿਹਾ। 10 ਕਰੋੜ ਤੋਂ ਸਿੱਧੀ ਜਿਹੜੀ ਸੈਟਿੰਗ ਸੀ ਉਹ 2 ਕਰੋੜ ਤੇ ਆ ਗਈ। 2 ਕਰੋੜ ਤੋਂ ਬਾਅਦ ਜਿਹੜੀ ਗੱਲ ਹੀ ਕੇਵਲ ਉਹਨਾਂ ਦੇ WhatsApp ਦੇ ਰਾਹੀਂ ਉਹਨਾਂ ਦੇ ਭਰਾ ਦੇ ਨਾਲ ਗੱਲ ਕਰਵਾਈ ਜਾ ਰਹੀ ਸੀ ਤੇ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਸਾਡੇ ਘਰਦਿਆਂ ਨੇ ਇਹ ਕਿਹਾ ਕਿ ਅਸੀਂ ਸਿਰਫ 8-10 ਲੱਖ ਰੁਪਏ ਦਾ ਇੰਤਜ਼ਾਮ ਕਰ ਸਕਦੇ ਹਾਂ। ਤੇ ਜਦੋਂ 2 ਕਰੋੜ ਤੋਂ ਗੱਲ 8-10 ਲੱਖ ਤੇ ਆ ਗਈ ਤੇ ਉਹਨਾਂ ਨੂੰ ਸਾਹਨੇਵਾਲ ਥਾਣੇ ਲਿਜਾਇਆ ਗਿਆ। ਉਹਨਾਂ ਨੂੰ ਸਾਹਨੇਵਾਲ ਥਾਣੇ ਦੇ ਬਾਹਰ ਅੱਧਾ ਘੰਟਾ ਖੜਾਈ ਕਰਾਈ ਰੱਖਿਆ ਤੇ ਇੱਕ ਜਿਹੜਾ ਐਸਸੀ ਬਲਵਿੰਦਰ ਸਿੰਘ ਸੀ ਉਹ ਥਾਣੇ ਦੇ ਅੰਦਰ ਗਿਆ। ਥਾਣੇ ਦੇ ਅੰਦਰ ਜਾ ਕੇ ਉਹ ਇੱਕ ਫਾਈਲ ਲੈ ਕੇ ਆਇਆ ਇੱਕ ਖਾਲੀ ਕਾਗਜ਼ ਦੇ ਉੱਤੇ, ਜਿੱਥੇ ਉਹਨਾਂ ਤਿੰਨਾਂ ਦੇ ਨਾਮ ਲਿਖੇ ਹੋਏ ਸੀਗੇ। ਤੇ ਉੱਥੇ ਗੱਲ ਹੋਈ ਕਿ ਹੁਣ ਤੁਸੀਂ 70 ਲੱਖ ਰੁਪਏ ਦੇ ਦਿਓ ਤੇ 70 ਲੱਖ 'ਚ ਅਸੀਂ ਤੁਹਾਨੂੰ ਇੱਥੋਂ ਛੱਡ ਦਾਂਗੇ। 10 ਕਰੋੜ ਤੋਂ ਸ਼ੁਰੂ ਹੋਏ 2 ਕਰੋੜ, 2 ਕਰੋੜ ਤੋਂ ਉਹਨਾਂ ਦੀ ਫੈਮਿਲੀ ਨੇ ਕਿਹਾ ਕਿ 8-10 ਲੱਖ ਤੇ ਇਹਨਾਂ ਨੇ ਕਿਹਾ 70 ਲੱਖ। 70 ਲੱਖ ਤੋਂ ਬਾਅਦ ਜਦੋਂ ਗੱਲ ਨਹੀਂ ਬਣੀ ਤੇ ਇਹ ਇਹਨਾਂ ਨੂੰ ਖੰਨੇ ਦੇ ਥਾਣੇ ਦੇ ਵਿੱਚ ਲੈ ਗਏ, ਸਾਨੂੰ ਢਾਬੇ ਵਿੱਚ ਲੈ ਗਏ ਤੇ ਕਰੀਬ ਰਾਤ ਦੇ ਦੁਪਹਿਰੇ 3 ਵਜੇ ਸਾਨੂੰ ਬਿਠਾ ਕੇ ਰੱਖਿਆ ਤੇ ਸਾਡੇ ਪੈਸਿਆਂ ਦਾ ਇੰਤਜ਼ਾਮ ਨਹੀਂ ਹੋ ਰਿਹਾ ਸੀਗਾ। ਅਸੀਂ ਇਹਨਾਂ ਨੂੰ ਕਿਹਾ ਕਿ ਅਸੀਂ ਨਹੀਂ ਕੁਝ ਕਰ ਸਕਦੇ ਤੇ ਇਹਨਾਂ ਨੇ ਗੱਡੀ ਦੇ ਵਿੱਚ ਹੱਥਕੜੀ ਲਾ ਕੇ ਇਹਨਾਂ ਨੂੰ ਬਿਠਾ ਲਿਆ। ਉਸ ਤੋਂ ਬਾਅਦ ਇਹਨਾਂ ਨੇ ਇੱਕ ਮੇਰਾ ਫੋਨ ਤੇ ਜੋ ਉਹਨੇ ਦੱਸਿਆ ਕਿ ਮੈਂ ਇੱਕ ਕਿਰਨਦੀਪ ਸਿੰਘ ਨੇ ਲੈ ਲਿਆ ਮੇਰਾ ਫੋਨ ਤੇ ਮੇਰੇ ਮੋਬਾਈਲ ਵਿੱਚੋਂ 999 US dollar ਅਤੇ 3650 US dollar ਜਿਹੜੇ ਸੀਗੇ ਉਹ ਆਪਣੇ ਫੋਨ 'ਚ ਟਰਾਂਸਫਰ ਕਰ ਲਏ। ਤੇ ਜਦੋਂ ਉਹਨਾਂ ਨੇ ਕਿਹਾ ਕਿ ਮੈਂ ਆਪਣਾ UPI pin ਨਹੀਂ ਦੇਣਾ ਤੇ ਇਹਨਾਂ ਨੇ ਉਹਦੇ ਨਾਲ ਮਾਰ ਕੁਟਾਈ ਕੀਤੀ। ਮਾਰ ਕੁਟਾਈ ਕਰਨ ਤੋਂ ਬਾਅਦ ਇਹ ਸਾਰਾ ਮਾਮਲਾ ਚੱਲਿਆ ਤੇ ਉਹਨਾਂ ਨੇ ਉਹਦੇ ਜਿਹੜੇ ਵੀ ਫੋਨ ਦੇ ਵਿੱਚ ਜਿੰਨੇ ਪੈਸੇ ਸੀਗੇ UPI ਦੇ ਵਿੱਚ ਉਹ ਕਢਾ ਲਏ ਤੇ ਉਸ ਦੇ ਨਾਲ ਹੀ ਲੱਖ ਰੁਪਈਆ ਜਿਹੜਾ ਉਹ ਉਹਨਾਂ ਦੇ ਜੀਪੇ 'ਚ ਸੀਗਾ ਉਹ ਕਢਾ ਲਿਆ। ਉਸ ਤੋਂ ਬਾਅਦ US dollar ਕਢਾ ਲਏ, US dollar ਜਿਹੜੇ 999 ਤੇ 3650 ਸੀਗੇ। ਤੇ ਇਹ ਤੋਂ ਬਾਅਦ ਜਿਹੜਾ ਕੀ ਹੈ, ਜਦੋਂ ਉਸ ਥਾਣੇ ਦੇ ਵਿੱਚ ਲੈ ਕੇ ਗਏ ਤਾਂ ਫਿਰ ਜਿਹੜਾ ਉੱਥੇ SI ਸੀ ਖੰਨਾ ਥਾਣੇ ਦਾ, ਉਹਨਾਂ ਨੇ ਇਹ ਸਾਰੀ ਕਹਾਣੀ ਦਾ ਉਜਾਗਰ ਕੀਤਾ। ਤੇ ਹੁਣ ਐਸਸੀ ਬਲਵਿੰਦਰ ਸਿੰਘ ਤੇ ਜਿਹੜੇ ਬਾਕੀ ਐਸਸੀ ਬਲਵਿੰਦਰ ਸਿੰਘ ਹੈ ਉਸ ਨੂੰ ਤੇ ਇਹਦੇ ਵਿੱਚ ਪੁਲਿਸ ਦੀ ਵੀ ਕਿਤੇ ਨਾ ਕਿਤੇ ਸਵਾਲਾਂ ਦੇ ਵਿੱਚ ਪੁਲਿਸ ਵੀ ਸਵਾਲਾਂ 'ਚ ਆ ਰਹੀ ਹੈ, ਜਿੱਥੇ ਇਹਨਾਂ ਨੇ ਲਿਖਿਆ ਕਿ ਅਸੀਂ ਜਦੋਂ ਬਲਵਿੰਦਰ ਸਿੰਘ ਨੂੰ ਸਖਤੀ ਦੇ ਨਾਲ ਪੁੱਛਿਆ ਕਿ ਇਹ ਸਾਰਾ ਮਾਮਲਾ ਕੀ ਹੈ, ਤੇ ਬਲਵਿੰਦਰ ਸਿੰਘ ਨੇ ਸਾਰੀ ਕਹਾਣੀ ਦੱਸੀ। ਤੇ ਜਦ ਬਲਵਿੰਦਰ ਸਿੰਘ ਨੂੰ ਕਿਹਾ ਕਿ ਤੂੰ ਆਪਣੇ ਜਿਹੜੇ ਬਾਕੀ ਸਾਥੀ ਨੇ ਉਹਨਾਂ ਨੂੰ ਵੀ ਸੱਦ ਕੇ ਲਿਆ, ਤੇ ਇੱਥੇ ਲਿਖਿਆ ਗਿਆ ਕਿ ਬਲਵਿੰਦਰ ਸਿੰਘ ਬਾਕੀ ਵਿਅਕਤੀਆਂ ਨੂੰ ਬੁਲਾਉਣ ਲਈ ਥਾਣੇ ਬਾਹਰ ਤਕਰੀਬਨ ਰਾਤ 2:05 ਤੇ ਚਲਾ ਗਿਆ ਤੇ ਜੋ ਵਾਪਸ ਹੀ ਨਹੀਂ ਆਇਆ। ਤੇ ਐਸਆਈ ਵੱਲੋਂ ਤੁਰੰਤ ਵਿਅਕਤੀ ਅਗਰਵਾਲ ਤੇ ਹਰੇਤ ਨੂੰ ਤਿੰਨ ਪੁਲਿਸ ਕਰਮਚਾਰੀਆਂ ਨੂੰ ਪ੍ਰਾਈਵੇਟ ਨੋਇਡਾ ਤੋਂ ਲੈ ਕੇ ਆਏ ਸਨ ਤੇ ਉਸ ਤੋਂ ਬਾਅਦ ਅਫਸਰਾਂ ਨੂੰ ਜਾਣੂ ਕਰਵਾਇਆ ਤੇ ਜਿਹੜੀ ਜਿਹੜੀ ਮੰਗ ਸੀਗੀ, ਜਬਰਨ ਜਿਹੜੀ ਵਸੂਲੀ ਕੀਤੀ ਜਾ ਰਹੀ ਸੀ ਕਿਡਨੈਪ ਕਰਕੇ ਇੱਕ ਤਰ੍ਹਾਂ ਦਾ, ਤੇ ਉਹਨਾਂ ਦਾ ਜਿਹੜਾ ਕਹਿ ਸਕਦੇ ਹੋ ਕਿ ਬਣਦੀ ਜਿਹੜੀ ਇਹਨਾਂ ਦੇ ਉੱਤੇ ਧਾਰਾ ਹੈ ਉਹ ਲਗਾਈ ਗਈ ਹੈ। ਪਰ ਸਵਾਲ ਇੱਥੇ ਹੈ ਕਿ ਪੁਲਿਸ ਨੇ ਜੇਕਰ ਉਹਨਾਂ ਨੂੰ ਮਾਮਲਾ ਪਤਾ ਲੱਗ ਗਿਆ ਸੀ ਤੇ ਐਸਸੀ ਬਲਵਿੰਦਰ ਸਿੰਘ ਨੂੰ ਉੱਥੋਂ ਭੇਜ ਕਿਉਂ ਦਿੱਤਾ ਤੇ ਨਾ ਹੀ ਅਜੇ ਤੱਕ ਬਾਕੀਆਂ ਨੂੰ ਫੜਿਆ ਗਿਆ। ਗੱਲ ਇੱਥੇ ਆ ਰਹੀ ਹੈ ਕਿ ਸਿਰਫ ਇੱਕ ਹੀ ਮੁਲਾਜ਼ਮ ਫੜਿਆ ਗਿਆ, ਹੁਣੇ ਤੱਕ ਇੱਕ ਹੀ ਇਹਨਾਂ ਦੇ ਵਿੱਚੋਂ ਆਰੋਪੀ ਫੜਿਆ ਗਿਆ ਤੇ ਬਾਕੀ ਜਿਹੜੇ ਨੇ ਉਹ ਭੱਜ ਚੁੱਕੇ ਨੇ। ਤੇ ਐਸਸੀ ਬਲਵਿੰਦਰ ਸਿੰਘ ਨੂੰ ਪੁਲਿਸ ਨੇ ਹੀ ਥਾਣੇ ਚੋਂ ਭਜਾ ਦਿੱਤਾ ਇੱਕ ਤਰ੍ਹਾਂ ਤੁਸੀਂ ਕਹਿ ਸਕਦੇ ਹੋ। ਬਲਵਿੰਦਰ ਸਿੰਘ ਦੇ ਨਾਲ ਨਾ ਤਾਂ ਕੋਈ ਪੁਲਿਸ ਵਾਲਾ ਭੇਜਿਆ ਕਿ ਜਿਹੜੇ ਉਹਦੇ ਸਾਥੀ ਬਾਹਰ ਖੜੇ ਨੇ ਉਹਨਾਂ ਨੂੰ ਅੰਦਰ ਬੁਲਾਇਆ ਜਾਵੇ, ਜਾਂ ਤੁਸੀਂ ਫੋਨ ਕਰਕੇ ਬੁਲਾ ਸਕਦੇ ਸੀਗੇ ਕਿ ਜਿਹੜੇ ਸਾਥੀ ਨੇ ਉਹਨਾਂ ਨੂੰ ਅੰਦਰ ਬੁਲਾਓ, ਪਰ ਐਸਸੀ ਬਲਵਿੰਦਰ ਸਿੰਘ ਨੂੰ ਇਹਨਾਂ ਨੇ ਬਾਹਰ ਭੇਜ ਦਿੱਤਾ ਕਿ ਤੁਸੀਂ ਬੁਲਾ ਕੇ ਲਿਆਓ, ਤੇ ਉਹ ਵੀ ਵਾਪਸ ਨਹੀਂ ਆਇਆ। ਤੇ ਹੁਣ ਖੈਰ ਇਹ ਜਿਹੜਾ ਮਾਮਲਾ ਸੀ ਇਹ ਬੜਾ ਵੱਡਾ ਮਾਮਲਾ ਸਾਹਮਣੇ ਆਇਆ, ਜਿਹੜਾ ਕਿ ਇੱਕ ਤਰ੍ਹਾਂ ਦਾ ਕਹਿ ਸਕਦੇ ਹੋ ਕਿ ਤੁਸੀਂ ਫਿਲਮੀ ਸੀਨ ਆਮ ਆਦਮੀ ਪਾਰਟੀ ਦੇ ਲੀਡਰ ਨੇ ਕੀਤਾ ਹੈ ਕਿ ਚੰਦ ਪੈਸੇ ਕਮਾਉਣ ਦੇ ਲਈ ਨੋਇਡਾ ਤੋਂ ਨੌਜਵਾਨਾਂ ਨੂੰ ਚੱਕ ਕੇ ਪੰਜਾਬ ਲਿਆਂਦਾ ਗਿਆ, ਉਹਨਾਂ ਦੇ ਨਾਲ ਧਮਕਾਇਆ, ਡਰਾਇਆ ਧਮਕਾਇਆ ਗਿਆ ਤੇ ਉਸ ਤੋਂ ਬਾਅਦ ਹੁਣ ਉਹਨਾਂ ਤੋਂ ਮੰਗ ਕੀਤੀ ਗਈ। ਪਰ ਖੈਰ ਇਹ ਮਾਮਲਾ ਜਿਹੜਾ ਹੈ ਹੁਣ ਫੜਿਆ ਗਿਆ ਤੇ ਖੁਲਾਸਾ ਹੋ ਚੁੱਕਾ ਹੈ ਤੇ ਹੁਣ ਆਮ ਆਦਮੀ ਪਾਰਟੀ ਨੂੰ ਚਾਹੀਦਾ ਹੈ ਕਿ ਇਸ ਤਰ੍ਹਾਂ ਦੇ ਲੀਡਰਾਂ ਨੂੰ ਆਪਣੀ ਪਾਰਟੀ ਚੋਂ ਬਾਹਰ ਕੱਢਿਆ ਜਾਵੇ ਤੇ ਇਸ ਤਰ੍ਹਾਂ ਦੇ ਲੀਡਰਾਂ ਨੂੰ ਆਪਣੀ ਪਾਰਟੀ 'ਚ ਵੀ ਜਾਂ ਕਿਸੇ ਨੂੰ ਜੁਆਇਨ ਕਰਾਉਣਾ, ਥੋੜੀ ਜਿਹੀ ਉਹਦੀ ਪਿਛਲੀ ਹਿਸਟਰੀ ਜਾਣ ਲਿੱਤੀ ਜਾਵੇ। ਤੇ ਖੈਰ ਹੁਣ ਵੇਖਣਾ ਹੋਵੇਗਾ ਕਿ ਪੁਲਿਸ ਇਹਨਾਂ ਦੀ ਗ੍ਰਿਫਤਾਰੀ ਕਦੋਂ ਕਰਦੀ ਹੈ ਤੇ ਜਿਹੜੇ ਆਮ ਤੇ ਜਿਹੜੇ ਹੋਰ ਲੋਕ ਨੇ ਉਹਨਾਂ ਨੂੰ ਇਹਨਾਂ ਦੇ ਸ਼ਿਕੰਜੇ ਚੋਂ ਬਚਾਇਆ ਕਿਵੇਂ ਜਾ ਸਕਦਾ ਹੈ, ਕਿਉਂਕਿ ਇਹ ਕੋਈ ਪਹਿਲਾ ਮਾਮਲਾ ਦਾ ਉਹਨਾਂ ਦਾ ਹੋਵੇਗਾ ਨਹੀਂ, ਇਸ ਤੋਂ ਪਹਿਲਾਂ ਵੀ ਇਹਨਾਂ ਨੇ ਕਈ ਸ਼ਰੀਫ ਤੇ ਆਮ ਲੋਕਾਂ ਨੂੰ ਲੁੱਟਿਆ ਹੋ ਸਕਦਾ ਹੈ। ਬਾਕੀ ਹੁਣ ਇਹ ਪੁਲਿਸ ਤੇ ਹੈ ਕਿ ਪੁਲਿਸ ਇਸ ਦੇ ਉੱਤੇ ਕੋਈ ਕਾਰਵਾਈ ਕਰਦੀ ਹੈ ਜਾਂ ਫਿਰ ਇਹ ਮਾਮਲਾ ਵੀ ਠੰਡੇ ਬਸਤੇ 'ਚ ਚਲਾ ਜਾਂਦਾ ਹੈ। ਪਰ ਇੱਕ ਵਾਰ ਫਿਰ ਤੋਂ ਆਮ ਆਦਮੀ ਪਾਰਟੀ ਦੇ ਉੱਤੇ ਤਾਂ ਦਾਗ ਜ਼ਰੂਰ ਲੱਗ ਗਿਆ ਹੈ ਕਿ ਆਮ ਆਦਮੀ ਪਾਰਟੀ ਦਾ ਇੱਕ ਲੀਡਰ ਜਿਹੜਾ ਮੰਤਰੀਆਂ ਦੇ ਨਾਲ ਬੈਠ ਕੇ ਫੋਟੋਆਂ ਖਿਚਾ ਰਿਹਾ ਸੀ, ਉਸ ਦੀ ਨੀਅਤ, ਉਸ ਦੀ ਸੋਚ ਕਿਹੋ ਜਿਹੀ ਹੈ, ਆਮ ਲੋਕਾਂ ਦਾ ਭਲਾ ਤਾਂ ਕੀ ਕਰਨਾ, ਉਹਨਾਂ ਨੂੰ ਲੁੱਟਣ ਵਿੱਚ ਹੋਏ ਨੇ। ਉਹ ਵੀ ਆਪਣੇ ਪੰਜਾਬ 'ਚ ਹੀ ਨਹੀਂ, ਸੂਬੇ ਦੇ ਬਾਹਰ ਜਾ ਕੇ ਵੀ ਲੁੱਟ ਰਹੇ ਨੇ, ਇੰਨੀ ਹਿੰਮਤ ਪੈ ਚੁੱਕੀ ਹੈ। ਖੈਰ ਤੁਹਾਡਾ ਕੀ ਕੁਝ ਕਹਿਣਾ ਹੈ ਸਾਰੇ ਸੀਨ ਦੇ ਉੱਤੇ, ਤੁਸੀਂ ਕਿਵੇਂ ਸਮਝ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸੋ।